ਤੁਸੀਂ ਸੁਣਿਆ ਹੋਵੇ ਕਿਸੇ ਨੇ ਅੱਜ ਤੱਕ ਕੋਈ ਕਵੇ ਵੀ ਗੋਬਿੰਦ ਸਿੰਘ ਨੇ ਕਿਹਾ ਹੋਵੇ, ਭਾਈ ਮੈਨੂੰ ਇੰਨੇ ਪੈਸੇ ਰੱਖੋ ਜਾਂ ਮੇਰੀ ਗੋਲਕ ਵਿੱਚ ਇੰਨੇ ਪੈਸੇ ਪਾਓ? ਪਾਉਂਦਾ ਵੀ ਕਿੰਨੇ ਕੁ ਪਿੱਛੇ ਲੱਗੀ 20-30 ਰੁਪਏ ਹੋਣੇ, ਕਿੰਨੇ ਕੁ ਲੋਕ ਪਾਉਂਦੇ, ਕਿਉਂਕਿ ਅਸੀਂ ਦੂਜੇ ਪਾਸੇ ਚੱਲ ਪਏ। ਉਹ ਕਹਿੰਦੇ ਜੀ ਅਸੀਂ ਉਹ ਭੇਟਾ ਵੀ ਚੁੱਕ ਕੇ ਗੋਲਕ ਵਿੱਚ ਪਾਵਾਂਗੇ। ਹੁਣ ਪਰਿਵਾਰ ਵਾਲੇ ਇਸ ਗੱਲ ਕਰਕੇ ਚਿੰਤਤ ਹੋ ਗਏ। ਉਹ ਜੇ ਤਾਂ ਉਹ ਸਟੈਂਡ ਲੈਂਦੇ ਫਿਰ ਤਾਂ ਕਹਿੰਦੇ ਵੀ ਤੁਹਾਡਾ ਕੀ ਹੱਕ ਬਣਦਾ, ਤੁਹਾਡੀ ਜਿਹੜੇ ਗੋਲਕ ਵਿੱਚ ਪੈਸੇ ਪਾਤੇ। ਹੁਣ ਨਾਲੇ ਇੱਕ ਤੁਹਾਨੂੰ ਪਤਾ ਹੀ ਹੈ, ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਜੇ ਮੰਨ ਲਓ ਇੱਕ ਸਮਾਗਮ ਤੇ 500 ਬੰਦਾ ਆਇਆ ਗੁਰਦੁਆਰਾ ਸਾਹਿਬ, ਤਾਂ ਪੂਰੇ ਦਾ ਪੂਰਾ 500 ਬੰਦਾ ਗੋਲਕ ਵਿੱਚ ਮੱਥਾ ਟੇਕੇਗਾ ਹੀ ਟੇਕੇਗਾ। ਦੋ ਚਾਰ ਹੋ ਸਕਦੇ ਆ ਕੋਈ ਨਾ ਟੇਕਣ, ਜਾਂ ਮੰਨ ਲਓ ਅਸੀਂ ਇੱਥੇ ਨੇੜੇ ਰਹਿੰਦੇ, ਅਸੀਂ ਨਹੀਂ ਪੈਸੇ ਦਾ ਮੱਥਾ ਟੇਕਦੇ, ਸਹੀ ਗੱਲ ਹੈ, ਪਰ ਬਾਹਰ ਕਿਤੇ ਜਾਵਾਂਗੇ ਉੱਥੇ ਤਾਂ ਆਪਾਂ ਟੇਕਾਂਗੇ ਨਾ। ਭਾਈ ਸਾਹਿਬ ਬੈਠੇ ਰੋਜ਼ ਅਸੀਂ ਮਸਤੂਆਣਾ ਸਾਹਿਬ ਨਹੀਂ ਟੇਕਦੇ, ਪਰ ਕਿਸੇ ਵੀ ਧਾਮ ਤੇ ਜਾਵਾਂਗੇ, ਕੋਈ ਗਰੀਬ ਆ ਅਮੀਰ ਹੈ, ਚਲੋ ਕੋਈ ਵੱਧ ਵਾਲਾ 100 ਟੇਕ ਦੇਗਾ, 50, ਕੋਈ 500 ਵਾਲਾ ਵੀ ਹੁੰਦਾ, ਇੱਕ 10 ਤਾਂ ਹਰੇਕ ਹੀ ਟੇਕਦਾ, 10 ਨਹੀਂ ਇੱਕ ਦੋ ਤਾਂ ਹਰੇਕ ਟੇਕੇਗਾ। ਚਲੋ ਤੇ ਉਹ 500 ਦੇ ਵਿੱਚੋਂ ਕਥਾ ਕੀਰਤਨ ਕਰਨ ਵਾਲੇ ਨੂੰ ਸਿਰਫ 200 ਬੰਦਾ ਹੀ ਪੈਸਾ ਰੱਖੇਗਾ। ਤੁਸੀਂ ਲਾ ਲਓ ਤਰੀਕਾ। ਹਾਂ, ਕੁਛ ਪਰਿਵਾਰਾਂ ਵਿੱਚ ਹੈਗਾ ਜਿੱਦਾਂ ਰਿਫਿਊਜੀਆਂ ਦੇ ਪਰਿਵਾਰ ਨੇ, ਜਾਂ ਕੁਛ ਪਿੰਡਾਂ ਵਿੱਚ ਹੈਗੇ ਵੀ ਹਰੇਕ ਬੰਦਾ, ਕਿਉਂਕਿ ਉਹਨਾਂ ਦੀ ਸੋਚ ਆ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਵੀ ਭਾਈ ਬੱਚੇ ਪਾਲਣੇ, ਇਹਨਾਂ ਦੇ ਵੀ ਖਰਚੇ ਹੈ। ਹੁਣ ਗੱਡੀਆਂ ਕਿਹੜਾ, ਮੇਰੇ ਨਾਲ ਭਾਈ ਸਾਹਿਬ ਬੈਠੇ ਜਿਹੜੇ ਲੈਬ ਲਾਉਂਦੇ ਆ, ਮੈਂ ਕਿਹਾ ਦੇਖ ਲੈ 1000 ਰੁਪਏ ਦਾ ਤਾਂ ਤੇਲ ਹੀ ਮੱਚ ਗਿਆ ਗੱਡੀ ਦਾ, ਹੁਣ ਤੂੰ ਲਾ ਲਾ ਹਿਸਾਬ, ਇਕੱਠੇ ਕਰਾਂਗੇ 2000, ਉਹ ਖਿੰਡੇ ਜੇ ਖਾਸੇ ਲੱਗਦੇ ਨਾ 10-10 ਦੇ, ਜਦੋਂ ਗਿਣਦੇ ਆ 2000 ਮਸਾਂ ਹੀ ਹੁੰਦਾ, ਕਿਤੇ ਹੀ ਹੁੰਦਾ 4-5 ਹਜ਼ਾਰ ਕੋਈ ਵੱਡਾ ਪ੍ਰੋਗਰਾਮ ਹੋਵੇ। ਮੈਂ ਖੁੱਲ੍ਹ ਕੇ ਪ੍ਰਚਾਰ ਕਰਦਾ, ਮੈਨੂੰ ਬਹੁਤ ਇਹ ਚੀਜ਼ ਦਾ ਦੁੱਖ ਫੀਲ, ਮੈਨੂੰ ਫੀਲ ਹੋਈਆਂ ਇਹ ਗੱਲਾਂ, ਮੈਂ ਤਾਂ ਕਹਿ ਰਿਹਾ। ਹੁਣ ਮੈਂ ਕੱਲ੍ਹ ਨੂੰ ਅਗਲੀ ਗੱਲ ਵੀ ਸੁਣੋ ਵੀ ਮੈਂ ਕੀ ਕਰਨ ਲੱਗਿਆ। ਉਹ ਅਜੇ ਮੈਂ ਪੈਸੇ ਗਿਣੇ ਨਹੀਂ, ਮੈਂ ਕੱਲ੍ਹ ਨੂੰ ਪੈਸੇ ਮੋੜ ਕੇ ਆਉਣੇ, ਉਹਨਾਂ ਦੇ ਮੱਥੇ ਮਾਰਨੇ ਆ ਜਾ ਕੇ। ਕਿਉਂ? ਕਿਉਂਕਿ ਮੇਰਾ ਗਲਤ ਪ੍ਰਭਾਵ ਪੈ ਗਿਆ ਉੱਥੇ। ਨਾਲੇ ਤਾਂ ਮੈਂ ਕਥਾ ਕਰਕੇ ਆਇਆ, ਭੱਜ ਨੱਠ ਕੀਤੀ, ਆਪਦਾ ਪ੍ਰੋਗਰਾਮ ਛੱਡਿਆ, ਤੇ ਨਾਲੇ ਪਰਿਵਾਰ ਵਾਲਿਆਂ ਨੂੰ ਹੋ ਗਿਆ ਵੀ ਇਹ ਲਾਲਚ ਕਰ ਗਿਆ, ਤੇ ਨਾਲੇ ਉਹ ਗੁਰਦੁਆਰੇ ਵਾਲੇ ਕਹਿਣ ਲੱਗ ਪਏ ਵੀ ਸਾਡੀ ਤਾਂ ਇੱਥੋਂ ਦੀ ਮਰਜ਼ਾਦਾ ਇਹ ਆ ਵੀ ਇਹ ਪੈਸੇ ਵੀ ਅਸੀਂ ਚੁੱਕ ਕੇ ਗੋਲਕ ਵਿੱਚ ਪਾਉਣੇ। ਚਲੋ ਜੀ ਮੈਂ ਉੱਥੇ ਗਿਆ, ਕਥਾ ਕੀਤੀ ਬੜੇ ਪਿਆਰ ਦੇ ਨਾਲ, ਲੈ ਵੀ ਚਲਾਇਆ ਸੀ ਵੀਰ ਜੀ ਨੇ। ਹੁਣ 500-400 ਇਹਨੂੰ ਵੀ ਦੇਊਂਗਾ ਮੈਂ ਵਿਚਾਰੇ ਨੂੰ, ਇਹ ਵੀ ਕੰਮ ਛੱਡ ਕੇ ਆਇਆ, ਨਹੀਂ ਪਰਿਵਾਰ ਵਾਲਾ ਕਿਉਂ ਭੇਜੂ, ਹੁਣ ਤੇਲ ਪਾਣੀ ਤਾਂ ਪਾਉਣਾ ਪੈਣਾ ਨਾ, 500-400 ਮੈਂ ਇਹਨੂੰ ਵੀ ਦੇਊਂਗਾ। ਤੇ 1000 ਰੁਪਇਆ ਮੇਰਾ ਗੱਡੀ ਤੇਲ ਖਾ ਗਈ, ਵੱਧੋ ਵੱਧ 4-5
ਉਹ ਵੀ ਹੋ ਸਕਦਾ ਬਚੇ ਨਾ ਬਚੇ, ਜੇ ਗਿਣਨੇ ਆ ਮੈਂ, ਉੱਥੇ ਹੀ ਪਏ ਆ ਗੱਡੀ 'ਚ, ਦੇਖ ਲਿਓ ਜਾ ਕੇ। ਉਹ ਜੀ ਜਦੋਂ ਚਲੋ ਕਥਾ ਸ਼ੁਰੂ ਕੀਤੀ, ਇੱਕ ਮਹਾਰਾਜ ਦੀ ਬੜੀ ਕਿਰਪਾ, ਮੈਂ ਬਹੁਤ ਪ੍ਰੋਗਰਾਮ ਕੀਤੇ ਆ, ਵੱਡੇ ਵੱਡੇ ਵਿਦਵਾਨ ਪਏ ਆ ਪੰਥ 'ਚ ਜਿਨ੍ਹਾਂ ਤੋਂ ਆਪਾਂ ਸਿੱਖਦੇ ਹਾਂ, ਪਰ ਮੈਂ ਕਿਤੇ ਵੀ ਪ੍ਰੋਗਰਾਮ 'ਤੇ ਗਿਆ ਮੈਨੂੰ ਸੰਗਤ ਵੱਲੋਂ ਬਹੁਤ ਪਿਆਰ ਮਿਲਿਆ, ਕਦੇ ਸੰਗਤ ਉੱਠ ਕੇ ਨਹੀਂ ਗਈ। 1.5 ਘੰਟਾ ਮੈਂ ਕਥਾ ਕੀਤੀ, ਸਮਾਪਤੀ। ਚਲੋ ਪਰਿਵਾਰ ਬਾਰੇ ਵੀ ਜਿੰਨਾ ਕੁ ਮੈਂ ਵਧੀਆ ਬੋਲਿਆ, ਜਿੰਨਾ ਕੁ ਆਪਾਂ ਨੇੜੇ ਹੋ ਕੇ ਦੇਖਿਆ ਸੀ, ਕਿਉਂਕਿ।